ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ ਬਲਾਚੌਰ ਸ਼ਹਿਰ ਦੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਤੀਹ ਜੁਲਾਈ ਨੂੰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੀ ਦਿਸ਼ਾ ਨਿਰਦੇਸ਼ਾਂ ਦੀ ਸਖਤੀ ਨਾਲ ਪਾਲਣਾ ਕਰਦੇ ਹੋਏ ਐਸਆਈ ਸਤਨਾਮ ਸਿੰਘ, ਮੁੱਖ ਆਫੀਸਰ ਥਾਣਾ ਸਿਟੀ ਬਲਾਚੌਰ ਅਤੇ ਏਐਸਆਈ ਬਲਜਿੰਦਰ ਕੁਮਾਰ ਅਤੇ ਸਾਥੀ ਟੀਮ ਨੇ ਨਸ਼ਿਆਂ ਤੇ ਠੱਲ ਪਾਉਣ ਲਈ ਗਸ਼ਤ ਵਾ ਚੈਕਿੰਗ ਦੌਰਾਨ ਪਿੰਡ ਮਹਿੰਦੀਪੁਰ ਬਲਾਚੌਰ ਵਿਖੇ ਤੇਜਪਾਲ ਪੁੱਤਰ ਬਲਵੀਰ ਸਿੰਘ ਵਾਸੀ ਸੁੱਜੋਵਾਲ ਥਾਣਾ ਬਲਾਚੌਰ ਨੂੰ ਸ਼ੱਕ ਦੀ ਬਿਨਾਂ ਤੇ ਰੋਕ ਕੇ ਚੈੱਕ ਕੀਤਾ, ਜੋ ਦੌਰਾਨੇ ਚੈਕਿੰਗ ਤੇਜਪਾਲ ਉਕਤ ਕੋਲੋਂ ਪੰਜ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਤੇ ਮੁਕੱਦਮਾ ਨੰਬਰ ਛਿਆਲੀ ਅਧੀਨ ਇੱਕੀ ਅਤੇ ਉਨੱਤੀ ਐਨਡੀਪੀਐਸ ਐਕਟ ਥਾਣਾ ਸਿਟੀ ਬਲਾਚੌਰ ਦਰਜ ਕੀਤਾ ਗਿਆ ਹੈ। ਜਿਸ ਨੂੰ ਜਦੋਂ ਉਕਤ ਬਰਾਮਦ ਹੈਰੋਇਨ ਬਾਰੇ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਦੌਰਾਨੇ ਪੁੱਛਗਿੱਛ ਦੱਸਿਆ ਕਿ ਉਕਤ ਨਸ਼ਾ ਉਹ ਦਵਿੰਦਰ ਸਿੰਘ ਉਰਫ ਬਿੰਦਰ ਉਰਫ ਵੈਲੀ ਕੋਲੋਂ ਲੈ ਕੇ ਆਇਆ ਹੈ, ਜਿਸ ਤੇ ਤੁਰੰਤ ਐਕਸ਼ਨ ਕਰਦਿਆਂ ਦਵਿੰਦਰ ਸਿੰਘ ਉਰਫ ਬਿੰਦਰ ਉਰਫ ਬੈਲੀ ਪੁੱਤਰ ਬਖਤਾਵਰ ਸਿੰਘ ਵਾਸੀ ਮਹਿੰਦੀਪੁਰ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ ਸੱਤ ਗ੍ਰਾਮ ਹੈਰੋਇਨ ਸਮੇਤ ਪੰਜ ਮੋਬਾਈਲ ਫੋਨ ਅਤੇ ਸੋਲਾਂ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ। ਮੁਕੱਦਮਾ ਉਕਤ ਵਿੱਚ ਕੁੱਲ ਬਾਰਾਂ ਗ੍ਰਾਮ ਹੈਰੋਇਨ, ਇੱਕ ਇਲੈਕਟ੍ਰੋਨਿਕ ਸਕੂਟਰੀ, ਛੇ ਮੋਬਾਈਲ ਫੋਨ, ਜਿਸ ਵਿੱਚ ਤਿੰਨ ਰੈਡਮੀ ਫੋਨ, ਦੋ ਸੈਮਸੰਗ ਫੋਨ ਅਤੇ ਇੱਕ ਐਪਲ ਦਾ ਫੋਨ ਅਤੇ ਸੋਲਾਂ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਹੋਈ ਹੈ ਅਤੇ ਦੋਸ਼ੀਆਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਵਿੱਚ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਡੀਐਸਪੀ ਸਬ ਡਿਵੀਜ਼ਨ ਬਲਾਚੌਰ ਦੀ ਹਦਾਇਤ 'ਤੇ ਸਾਡੇ ਡੇਲੀ ਜਿਹੜਾ ਉਹ ਪੈਟਰੋਲਿੰਗ ਅਤੇ ਸ਼ਾਮ ਸਮੇਂ ਨਾਕਾਬੰਦੀ ਕੀਤੀ ਜਾਂਦੀ ਹੈ, ਜਿਸ ਦੇ ਆਧਾਰ 'ਤੇ ਕੱਲ੍ਹ ਮਿਤੀ ਉਨੱਤੀ ਸੱਤ ਚੌਵੀ ਨੂੰ ਸਾਡੇ ਥਾਣੇ ਦੀ police ਪਾਰਟੀ, ਜਿਸ ਦੇ ਇੰਚਾਰਜ ਐਸਆਈ ਬਲਜਿੰਦਰ ਸਿੰਘ ਬਲਜਿੰਦਰ ਕੁਮਾਰ ਸਮੇਤ police ਪਾਰਟੀ ਮਹਿੰਦੀਪੁਰ ਸਾਈਡ ਗਸ਼ਤ 'ਤੇ ਸੀਗੇ, ਜੇ ਜਿੱਥੇ ਇਹਨਾਂ ਦਾ ਮਤਲਬ ਇਹਨਾਂ ਨੂੰ ਇਨਫੋਰਮੇਸ਼ਨ ਹੋਈ ਆ ਕਿ ਕੋਈ ਆਪਣੇ ਕਿਸੇ ਮੁਖਬਰ ਨੇ ਦੱਸਿਆ ਕਿ ਤੇਜਪਾਲ ਸਿੰਘ ਨਾਂ ਦਾ ਕੋਈ ਵਿਅਕਤੀ ਹੈ ਜਿਹੜਾ ਸੁੱਜੋਵਾਲ ਪਿੰਡ ਦਾ ਰਹਿਣ ਵਾਲਾ ਹੈ, ਇਹ ਮਹਿੰਦੀਪੁਰ ਸ਼ਮਸ਼ਾਨ ਘਾਟ ਤੋਂ ਜਿਹੜੀ ਸੜਕ ਜਾ ਰਹੀ ਆ ਉੱਥੇ ਇਹ ਨਸ਼ਾ ਤਸਕਰੀ ਸਮਗਲਿੰਗ ਦੀ ਸਪਲਾਈ ਦੇਣ ਲਈ ਖੜ੍ਹਾ, ਅਤੇ ਤੁਰੰਤ ਇਹਨਾਂ ਨੇ ਐਕਸ਼ਨ ਲੈਂਦਿਆਂ ਹੋਇਆਂ ਉਸ ਨੌਜਵਾਨ ਲੜਕੇ ਤੇਜ ਨੂੰ ਮੌਕੇ 'ਤੇ ਪਹੁੰਚ ਕੇ ਕਾਬੂ ਕੀਤਾ, ਜੋ ਕਿ ਆਪਣੀ ਐਕਟਿਵਾ 'ਤੇ, ਇਲੈਕਟ੍ਰੋਨਿਕ ਐਕਟਿਵਾ ਸੀ ਜਿੱਥੇ ਸਵਾਰ ਹੋ ਕੇ ਉੱਥੇ ਖੜ੍ਹਾ ਸੀਗਾ, ਅਤੇ ਜਿਸ ਨੇ ਇਹਨਾਂ ਨੂੰ police ਪਾਰਟੀ ਨੂੰ ਦੇਖ ਕੇ ਤੁਰੰਤ ਉੱਥੋਂ ਖਿਸਕਣ ਦੀ ਕੋਸ਼ਿਸ਼ ਕੀਤੀ ਅਤੇ ਜਿਹੜਾ ਜੋ ਵੀ ਇਹਦੇ ਕੋਲ ਮਟੀਰੀਅਲ ਸੀ ਉਸ ਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕੀਤੀ, ਅਤੇ ਇਹਨੂੰ ਕਾਬੂ ਕਰਕੇ ਇਹਦੇ ਕੋਲ ਜੋ ਵੀ ਪੈਕੇਜ ਸੀਗਾ ਉਹਨੂੰ ਉਹਦੀ ਚੈੱਕਅਪ ਕੀਤਾ ਇਹਨਾਂ ਨੂੰ, ਅਤੇ ਜਿਹਦੇ ਵਿੱਚੋਂ ਹੈਰੋਇਨ ਬਰਾਮਦ ਹੋਈ, ਅਤੇ ਉਸ ਦੇ ਆਧਾਰ 'ਤੇ ਇਹਦਾ ਇਹਦੇ ਖਿਲਾਫ ਜਿਹੜੀ ਆ ਐਫ ਆਈ ਆਰ ਨੰਬਰ ਛਿਆਲੀ ਕੱਲ੍ਹ ਮਿਤੀ ਉਨੱਤੀ ਸੱਤ ਚੌਵੀ ਨੂੰ ਅੰਡਰ ਸੈਕਸ਼ਨ ਇੱਕੀ ਇਕਾਹਠ ਪਚਾਸੀ ਥਾਣਾ ਸਿਟੀ ਬਲਾਚੌਰ ਅਸੀਂ ਦਰਜ ਕੀਤੀ ਸੀ ਅਤੇ ਦੌਰਾਨੇ ਇਨਵੈਸਟੀਗੇਸ਼ਨ ਇਸ ਵੱਲੋਂ ਖੁਲਾਸਾ ਹੋਇਆ ਕਿ ਇਸ ਜੋ ਮਾਲ ਸੀਗਾ, ਜੋ ਵੀ ਇਹ ਸਪਲਾਈ ਆ, ਇਹ ਦਵਿੰਦਰ ਸਿੰਘ ਉਰਫ ਬੈਲੀ ਸਨ of Bakhtawar Singh ਵਾਸੀ ਮਹਿੰਦੀਪੁਰ, ਜਿਹੜਾ ਕਿ ਮਹਿੰਦੀਪੁਰ ਪਿੰਡ ਦਾ ਹੀ ਔਨ ਰੋਡ ਰਹਿ ਰਿਹਾ ਹੈ ਘਰ, ਅਤੇ ਉੱਥੋਂ ਇਹ ਉਹਦੀ ਸਪਲਾਈ ਇਹ ਅੱਗੇ ਜਿਹੜੇ ਆ ਅਡਿਕਟਡ ਆਦਮੀ ਆ ਉਹਨਾਂ ਨੂੰ ਲਿਜਾ ਕੇ ਪੁੜੀਆਂ ਪੜੀਆਂ ਤਿਆਰ ਕਰਕੇ ਉਹ ਸਪਲਾਈ ਕਰਦਾ ਹੈ, ਜਿਸ ਦੇ ਆਧਾਰ 'ਤੇ ਸਾਡੇ ਬਜਿੰਦਰ ਸਿੰਘ police ਪਾਰਟੀ ਨੇ ਤੁਰੰਤ ਇਹ ਮੁਕੱਦਮਾ ਵਿੱਚ ਉਨੱਤੀ ਇਕਾਹਠ ਪਚਾਸੀ ਦਾ ਵਾਧਾ ਕਰਕੇ ਅਤੇ ਉਸ ਨੂੰ ਉਹਦੇ 'ਤੇ ਉਸੇ ਵੇਲੇ ਤੁਰੰਤ ਬਿਨਾਂ ਦੇਰੀ ਰੇਡ ਕੀਤਾ ਅਤੇ ਬ ਦਵਿੰਦਰ ਸਿੰਘ ਨੂੰ ਵੀ ਇਸੇ ਤਰ੍ਹਾਂ ਕਾਬੂ ਕਰਕੇ ਉਸ ਨੂੰ ਉਸ ਪਾਸੋਂ ਵੀ ਜਿਹੜੀ ਆ ਉਹ ਸੱਤ ਗ੍ਰਾਮ ਹੈ ਹੈਰੋਇਨ ਸਮੇਤ ਉਹਦੀ ਸਰਚ ਦੌਰਾਨ ਉਸ ਪਾਸੋਂ ਚਾਰ ਜਿਹੜੇ ਆ ਪੰਜ ਮੋਬਾਇਲ, ਇੱਕ ਉਸਦਾ ਸੀਗਾ ਅਤੇ ਚਾਰ ਹੋਰ ਜਿਨ੍ਹਾਂ ਬਾਰੇ ਉਹ ਕੋਈ ਖੁਲਾਸਾ ਨਹੀਂ ਕਰ ਸਕਿਆ ਕਿਸ ਦੇ ਹੈਗੇ ਆ, ਅਤੇ ਉਹ ਪੰਜ ਮੋਬਾਇਲ ਉਸ ਤੋਂ ਬਰਾਮਦ ਕੀਤੇ ਆ ਅਤੇ ਉਸ ਤੋਂ ਇਲਾਵਾ ਇਸ ਕੋਲੋਂ ਸੋਲਾਂ ਹਜ਼ਾਰ ਜਿਹੜੀ ਉਹ ਡਰੱਗ ਮਨੀ ਜਿਹੜੀ ਆ ਉਹ ਅਸੀਂ ਬਰਾਮਦ ਕੀਤੀ ਆ।
ਸਰ, ਕਿੱਥੋਂ ਲੈ ਕੇ ਆਉਂਦੇ ਹੈਗੇ ਨੇ ਹੈਰੋਇਨ ਵਗੈਰਾ, ਕੁਝ ਲੱਗਿਆ ਜੀ ਪਤਾ?
ਹਾਂ, ਇਸ ਤੋਂ ਦਵਿੰਦਰ ਤੋਂ ਅਸੀਂ ਥੋੜ੍ਹਾ ਪੁੱਛਗਿੱਛ ਕਰ ਰਹੇ ਹਾਂ। ਇਹ ਕੋਈ ਸਪਲਾਈ ਲਗੜੋਏ ਤੋਂ ਅਤੇ ਕੋਈ ਆਪਣੇ ਆਪਣੇ ਆਸ-ਪਾਸ ਦੇ ਜਿਹੜੇ ਆ ਕੋਈ ਇਸ ਤਰ੍ਹਾਂ ਦੇ ਸਪਲਾਈ ਵਾਲੇ ਦੇਨੂਵਾਲ ਕਲਾਂ ਦੱਸ ਰਿਹਾ ਗੜ੍ਹਸ਼ੰਕਰ ਤੋਂ, ਉੱਥੋਂ ਇਹ ਕਰਦਾ ਹੈ। ਬਾਕੀ ਅਸੀਂ ਉਹ ਬੰਦੇ ਨੂੰ ਸਫਾ ਮਿਸਲ 'ਤੇ ਲਿਆ ਰਹੇ ਹਾਂ ਜਿਸ ਤੋਂ ਇਹ ਲਿਆਂਦਾ ਹੈ।
ਕੋਈ ਬਲਾਚੌਰ ਦੇ ਬੰਦੇ ਦਾ ਵੀ ਨਾਮ ਆਇਆ ਇਸ ਕੇਸ ਦੇ ਵਿੱਚ?
ਹਾਲੇ ਤੱਕ ਬਲਾਚੌਰ 'ਤੇ ਕੋਈ ਹੋਰ ਕਿਸੇ ਵਿਅਕਤੀ ਦਾ ਇਹਦੇ 'ਚ ਇਹਨੇ ਖੁਲਾਸਾ ਨਹੀਂ ਕੀਤਾ ਹੈ, ਪਰ ਅਸੀਂ ਸਾਨੂੰ ਮੁਖਬਰ ਵੱਲੋਂ ਕੋਈ ਹੈ ਖੂਫੀਆ ਇਨਫੋਰਮੇਸ਼ਨ, ਉਸ ਹਿਸਾਬ 'ਤੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਹੁਣ ਕੀ ਕਾਰਵਾਈ ਕੀਤੀ ਹੈ? ਕੋਈ ਰਿਮਾਂਡ ਲਿੱਤੀ ਹੈ, ਕੀ ਕੀਤਾ?
ਫਿਲਹਾਲ ਇਹਨੂੰ ਅੱਜ ਅਸੀਂ ਜ਼ਿਲ੍ਹਾ ਮੈਜਿਸਟਰੇਟ ਸਾਹਿਬ ਦੇ ਪੇਸ਼ ਕਰ ਰਹੇ ਹਾਂ, ਸੌਰੀ ਆਪਣੇ ਇਲਾਕਾ ਮੈਜਿਸਟਰੇਟ ਸਾਹਿਬ ਦੇ, ਅਤੇ ਉੱਥੋਂ ਅਸੀਂ ਆਪਾਂ ਰਿਮਾਂਡ ਲੈ ਕੇ ਫਿਰ ਅਗਲੀ ਕਾਰਵਾਈ ਜੋ ਵੀ ਇਨਵੈਸਟੀਗੇਸ਼ਨ ਕਰਾਂਗੇ।
ਸਰ, ਅੱਗੇ ਵੀ ਕੋਈ ਮੁਕੱਦਮੇ ਹੈਗੇ ਜੀ ਇਹਨਾਂ ਦੇ ਨਾਲ?
ਹਾਂ, ਫਿਲਹਾਲ ਤੇਜਪਾਲ ਦੇ ਖਿਲਾਫ ਸਾਨੂੰ ਖੁਲਾਸਾ ਹੋਇਆ, ਇਹਦੇ ਖਿਲਾਫ ਜਿਹੜੇ ਤਿੰਨ ਚਾਰ ਮੁਕੱਦਮੇ ਜਿਹੜੇ ਆ ਉਹ ਸਨੈਚਿੰਗ ਦੇ ਹੈਗੇ ਆ ਅਤੇ ਉਹ ਤੋਂ ਇਲਾਵਾ ਇੱਕ ਲੜਾਈ ਦਾ ਮੁਕੱਦਮਾ ਇਹਦੇ ਖਿਲਾਫ ਦਰਜ ਆ। ਦਵਿੰਦਰ ਦੇ ਖਿਲਾਫ ਹਾਲੇ ਇਸ ਤਰ੍ਹਾਂ ਦਾ ਕੋਈ ਰਿਕਾਰਡ ਪੁਲਿਸ ਰਿਕਾਰਡ ਨਹੀਂ ਹੈਗਾ ਇਹਦਾ।